ਆਪਣੇ ਚੰਗੇ ਸਰਦਾਰ ਮੁੰਡੇ ਬੜੀਆ ਵਧੀਆ, ਉਹਨਾਂ ਨੇ ਪੱਗ ਬੰਨੀ ਹੈ, ਹਿੰਦੀ ਬੋਲੀ ਜਾਂਦੇ ਨੇ, ਪੰਜਾਬੀ ਵੱਲੋਂ ਚੱਲੀ ਜਾਂਦੇ ਨੇ। ਜਦੋਂ ਗੁਰਮੁਖੀ ਭੁੱਲੀ ਬੈਠੇ ਨੇ, ਉਹ ਤਾਂ ਪੰਜਾਬੀ ਤੱਕ ਭੁੱਲਣ ਨੂੰ ਆਏ ਬੈਠੇ ਨੇ।
ਮੈਂ ਸੁਣ, ਤੂੰ ਤੇਰਾ ਜਨਮ ਕਿੱਥੋਂ ਦਾ ਪਹਿਲਾਂ ਸਹੀ ਹੈ?
ਮੇਰਾ ਜਨਮ ਯੂਪੀ ਦਾ ਹੈ ਜੀ।
ਯੂਪੀ ਦਾ ਨਾ ਤੇਰਾ ਜਨਮ?
ਹਾਂ।
ਤੈਨੂੰ ਉੱਥੇ ਅਹ, ਸਕੂਲ 'ਚ ਕੀ ਪੜਾਇਆ, ਤੁਹਾਡੀ ਕਿਹੜੀ ਜਮਾ?
ਸਾਡੀ ਜੋ ਮੈਂ ਦੇਖੋ ਬਈ, ਮੈਂ ਹੈਗਾ ਯੂਪੀ ਤੋਂ, ਠੀਕ ਹੈ।
ਕਿਹੜੀ ਭਾਸ਼ਾ?
ਸਾਡੀ ਜੋ ਮਾਤਰ ਭਾਸ਼ਾ ਹੈ ਉਹ ਹੈਗੀ ਸੰਸਕ੍ਰਿਤ, ਤੇ ਸਾਡੇ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ, ਅੱਜ ਵੀ ਪੜ੍ਹਾਈ ਜਾਂਦੀ ਹੈ।
ਪੜ੍ਹਾਈ ਜਾਂਦੀ ਹੈ ਨਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚੱਲ ਪਏ ਜੀ ਕੰਮ ਤੇ। ਪਿੰਡਾਂ ਵਾਲਿਆਂ ਦੇ ਹੱਥਾਂ ਤੁਹਾਨੂੰ ਪਤਾ ਕੌਲੇ ਹੀ ਹੁੰਦੇ ਹੈਗੇ, ਚਾਹ ਚੂ ਪੀਣੇ ਆ ਕੁਛ ਵੀ, ਕੌਲਿਆਂ 'ਚ ਹੀ ਕੰਮ ਚੱਲਦਾ ਗਾ, ਗਲਾਸ ਗਲੂਸ ਘੱਟ ਹੀ। ਤੇ ਹੁਣ ਆਪਾਂ ਚੱਲਦੇ ਆ ਕੰਮ ਤੇ ਜੀ। ਲਵੀ ਵਰਗੇ ਆਉਂਦੇ ਹੈਗੇ ਤੇ ਜਾ ਕੇ ਅੱਜ ਪੁੱਛੋ ਮੰਡੀ ਡੀਕੇ ਖੜਾਗਾ, ਜਾਂਦੇ ਆ ਉਹਦੇ ਕੋਲੇ ਚੱਲਦੇ ਆ।
ਕੌਣ ਆਇਆ ਕਹਿੰਦੇ, Hi bro, how are you?
Good morning guys, आप रेडी हो सभी दिहाड़ी पर जाने के लिए? शपथ, कोई धोखाधड़ी नहीं करेगा, काम चोरी नहीं करेगा। चले।
Okay okay, bye bye, take care. Okay okay.
ਤੇਰਾ ਪਿੰਡ ਕਿਹੜਾ ਗਾ? ਤੇਰਾ ਪਿੰਡ ਕਿਹੜਾ? ਸੇਮਾ।
ਦੇ ਨਾ ਐਂ ਜੀ ਕਰਕੇ ਦਿਖਾ ਦੇ ਇੱਕ ਵਾਰੀ ਨੱਚ ਕੇ ਜੇ ਦੇ ਨਾ।
ਤੇ ਇੱਧਰ ਕਿੱਧਰ ਧੱਕੇ ਖਾਂਦਾ ਫਿਰਦਾ? ਹੈਂ, ਇੱਧਰ ਕਿੱਧਰ ਧੱਕੇ ਖਾਂਦਾ ਫਿਰਦਾ?
ਤਾੜੀ ਜੀ ਪਾ ਦੇ ਮਾੜੀ ਜੀ, ਤਾੜੀ ਜੀ ਤਾਂ ਪਾ ਦੇ ਉੱਥੇ ਖੜ ਕੇ। ਉਹ ਤਾੜੀ ਜੀ ਤਾਂ ਪਾ ਦੇ ਖੜ ਕੇ।
ਅੱਛਾ ਸ਼ੇਖ, ਤੂੰ ਹੁਣ ਮੰਡੀ ਪੀਣ ਆਇਆ ਉਧਰੋਂ। ਧਿਆਨ ਨਾਲ ਦੇਖ ਲਓ ਬਾਈ ਇਹਨੂੰ,
ਤਾਰੇ ਜ਼ਮੀਨ ਪਰ। ਹੋਰ ਬਾਈ, ਸੇਮ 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 ਸੇਮ।
ਵਰਦੀ ਵਾਲੀ ਪੈਂਟ ਪਾਈ ਫਿਰਦਾ ਨਾ, ਤੈਨੂੰ ਸ਼ਰਮ ਨਹੀਂ ਆਉਂਦੀ? ਦੋ ਮਹੀਨੇ ਲਾਇਆ ਹੈਂ।
ਹੋਰ ਫਿਰ ਕੀ ਕਰੀਏ ਦੱਸ।
ਚੱਲ ਕੇਰਾ ਹੁਣ ਤਾਂ ਕਰਾ ਕਾਹਲੀ ਜਾਂ ਟਿਕਟਾਂ ਦਾ ਪਤਾ ਕਰ ਲਗੇ, ਬਾਕੀ ਦਾ ਹਿਸਾਬ ਕਿਤਾਬ ਟਿਕਟਾਂ ਕਰਾ ਕੇ ਬਾਅਦ ਚ ਹੀ ਕਰਨਾ ਇਹਦੇ ਨਾਲ, ਉਧਰ ਹੀ ਕਰਨਾ। ਟਿਕਟ ਤਾਂ ਨਹੀਂ ਜੀ ਹੋਈ ਸਾਡੀ ਬੁੱਕ। ਆਹ ਦੋ ਦਿਨਾਂ ਦੇ ਵਿੱਚ ਸ਼ਨੀਵਾਰ ਐਤਵਾਰ ਕਹਿੰਦੇ ਬਾਈ ਕੋਈ ਟਿਕਟ ਨਹੀਂ ਮਿਲ ਸਕਦੀ, ਜਮਾ ਸਿੰਪਲ ਵਾਲੇ ਡੱਬੇ 'ਚ ਉਵੇਂ ਹੀ ਜਾਣਾ ਪਊਗਾ ਜਰਨਲ 'ਚ। ਤੇ ਹੁਣ ਅਸੀਂ ਜਾ ਰਹੇ ਹਾਂ ਕੱਲ੍ਹ ਨੂੰ ਸ਼ਨੀਵਾਰ, ਸੋਮਵਾਰ, ਐਤਵਾਰ ਨੂੰ ਪਰਸੋਂ, ਐਤਵਾਰ ਨੂੰ ਪਰਸੋਂ ਜਰਨਲ ਡੱਬੇ 'ਚ ਹੀ ਲੰਘ ਜਾਂਗੇ, ਦੇਖੀ ਜਾਓ। ਮੈਂ ਲੇਟ ਨਹੀਂ ਹੋਣਾ ਹੁਣ ਹੋਰ। ਜੇ ਟਿਕਟ ਬੁੱਕ ਕਰਾਉਣੇ ਆ ਤਾਂ ਫਿਰ ਉਹ ਗਾਂਹ ਪੰਜ ਛੇ ਦਿਨ ਹੋਰ ਪੈਂਦੇ ਹੈਗੇ, ਉਨੇ ਦਿਨਾਂ ਦੀ ਡੇਟ ਮਿਲਦੀ ਹੈਗੀ, ਤੇ ਇੰਨੇ ਦਿਨ ਅਸੀਂ ਰੁਕ ਨਹੀਂ ਸਕਦੇ।
ਮੈਂਨੇ ਹਰ ਇੱਕ ਬੋਲਾ
ਬਿੱਟੂ ਵੀ ਦੱਸੋ ਕੀ ਆਇਆ ਦੱਸ। ਹੁਣ ਇਹ ਕਹਿੰਦਾ ਗਰਮੀ ਨਾ ਕਹੀ ਮੈਨੂੰ ਗਰਮੀ ਲੱਗਦੀ ਹੈ।
ਹੂੰ
ਪਹਿਲਾਂ ਪਹਿਲਾਂ ਇੱਧਰ, ਹਾਂ ਉਹੀ ਨੇ ਇੱਧਰ।
ਮੈਨੂੰ ਤਾਂ ਟਾਇਲਟਾਂ ਲੱਗਦੀਆਂ ਯਾਰ।
ਹੈਰੀ ਤੇਰੇ ਵਾਸਤੇ ਸਪੈਸ਼ਲ ਚਾਲੀ ਪੱਖੇ ਹੋਰ ਮੰਗਾਤੇ ਨੇ, ਜੇ ਤੂੰ ਹੁਣ ਕਿਹਾ ਬਈ ਗਰਮੀ ਲੱਗਦੀ ਹੈ।
ਹਾਂ, ਹੁਣ ਜਦੋਂ ਸਪਲਾਈ ਮੰਗਾਂਗੇ ਤੁਸੀਂ ਸਮਝ ਲਓ ਸੁੱਤੇ ਪਿਆ ਹੋਇਆ ਕਰੋ, ਠੀਕ ਆ?
ਜੜ ਪਾਇਆ ਕਰੂਗੀ।
ਜਿਹੜੇ ਹਿਸਾਬ ਨਾਲ ਪੱਖੇ ਆਏ ਆ ਨਾ, ਸੌਂ ਜਿਆ ਕਰੋ ਆਰਾਮ ਨਾਲ। ਪੱਖਿਆਂ ਦੀ ਹੋ ਗਏ ਜੀ ਵਿਹਲੇ, ਚੱਲ ਗਏ ਘਰਾਂ ਨੂੰ।
ਤੇ ਅੱਜ ਮੇਰੀ ਤੇ ਅੰਜਨੀ ਦੀ ਥੋੜੀ ਗੱਲ ਹੋਰ ਛਿੜ ਪਈ ਸੀ। ਅੰਜਨੀ, ਕੀ ਗੱਲ ਛਿੜੀ ਸੀ ਆਪਣੀ, ਦੱਸਣਾ ਮਾੜੀ ਜੀ।
ਗੱਲ ਇਦਾਂ ਛਿੜੀ ਸੀ, ਦੇਖੋ ਭਾਈ, ਉਹ ਆਪਾਂ ਰਹਿੰਦੇ ਆ ਪੰਜਾਬ 'ਚ, ਠੀਕ ਹੈ?
ਹਾਂ।
ਤੇ ਪੰਜਾਬ ਦੀ ਆਪਣੀ ਜੋ ਮਾਤਰ ਭਾਸ਼ਾ ਹੈ, ਮਾਂ ਬੋਲੀ ਜਿਹਨੂੰ ਕਹਿ ਦਿੰਦੇ ਆ, ਉਹ ਹੈਗੀ ਹੈ ਗੁਰਮੁਖੀ।
ਗੁਰਮੁਖੀ।
ਆਪਾਂ ਨੂੰ ਗੁਰਮੁਖੀ ਨੂੰ ਛੱਡ ਕੇ ਕੱਲੀ ਪੰਜਾਬੀ ਪੜ੍ਹਾਈ ਜਾ ਰਹੀ ਹੈ। ਜੋ ਆਪਣਾ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ ਹੈ, ਉਹ ਆਪਣੀ ਪਿਓਰ ਗੁਰਮੁਖੀ 'ਚ ਲਿਖਿਆ ਗਿਆ ਹੈ। ਤੇ ਜਦੋਂ ਆਪਾਂ ਗੁਰਬਾਣੀ ਸੁਣਦੇ ਆ ਜਾਂ ਆਪਾਂ ਕਿਸੇ ਪਾਠ ਤੇ ਜਾਂਦੇ ਆ, ਆਪਾਂ ਨੂੰ ਸਮਝ ਹੀ ਨਹੀਂ ਆਉਂਦੀ ਕਿ ਪਾਠੀ ਕੀ ਕਹਿ ਰਿਹਾ ਹੈ, ਕੀ ਗੱਲਾਂ ਕਰ ਰਹੇ ਨੇ ਜਾਂ ਕੀ ਪੜ੍ਹਾ ਰਹੇ ਨੇ ਉਹ
ਆਪਾਂ ਨੂੰ ਪੜਾਉਂਦੇ ਨਹੀਂ ਗੁਰਮੁਖੀ।
ਗੁਰਮੁਖੀ ਪੜ੍ਹਾਉਂਦੇ ਨਹੀਂ। ਆਪਾਂ ਜਾਂਦੇ ਆ ਉੱਥੇ, ਹੱਥ ਜੋੜ ਕੇ ਬੈਠੇ ਰਹਿੰਦੇ ਆ। ਆਪਾਂ ਨੂੰ ਨਹੀਂ ਪਤਾ ਅਰਦਾਸ ਹੋ ਰਹੀ ਹੈ ਕਿ ਕਿਸ ਗੁਰੂ ਬਾਰੇ ਦੱਸਿਆ ਜਾ ਰਿਹਾ ਹੈ, ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ। ਆਪਾਂ ਉੱਥੇ ਜਾਂਦੇ ਆ ਗੁਰਦੁਆਰੇ ਜਾਂ ਕਿਸੇ ਪਾਠ ਤੇ ਜਾਂਦੇ ਆ, ਹੱਥ ਜੋੜ ਕੇ, ਸਿਰ ਤੇ ਪੱਗ ਬੰਨ੍ਹ ਕੇ, ਪਰਨਾ ਬੰਨ੍ਹ ਕੇ ਬੈਠੇ ਰਹਿੰਦੇ ਆ, ਪ੍ਰਸ਼ਾਦਾ ਛਕ ਕੇ ਮੁੜ ਆਉਂਦੇ ਆ। ਤੇ ਬਈ ਕੋਸ਼ਿਸ਼ ਕਰੋ, ਜ਼ੋਰ ਪਾਓ ਕਿ ਬਈ ਆਪਣੀ ਗੁਰਮੁਖੀ ਨੂੰ ਨਾ ਭੁਲਾਇਆ ਜਾਵੇ, ਆਪਣੀ ਗੁਰਮੁਖੀ ਵੱਲ ਜਾਇਆ ਜਾਵੇ, ਕਿਉਂਕਿ ਆਉਣ ਵਾਲੀ ਪੀੜ੍ਹੀ ਤਾਂ ਜਮਾਂ ਹੀ ਭੁੱਲ ਜੂਗੀ ਕਿ ਗੁਰਮੁਖੀ ਕੀ ਚੀਜ਼ ਹੁੰਦੀ ਹੈ। ਹੁਣ ਅੱਜ ਕੱਲ੍ਹ ਸਕੂਲਾਂ 'ਚ ਵੀ ਹਿੰਦੀ ਤੇ ਜ਼ੋਰ ਪਾਈ ਜਾਂਦੇ ਨੇ। ਆਪਣੇ ਚੰਗੇ ਸਰਦਾਰ ਮੁੰਡੇ ਬੜੀਆ ਵਧੀਆ, ਉਹਨਾਂ ਨੇ ਪੱਗ ਬੰਨੀ ਹੈ, ਹਿੰਦੀ ਬੋਲੀ ਜਾਂਦੇ ਨੇ, ਪੰਜਾਬੀ ਵੱਲੋਂ ਚੱਲੀ ਜਾਂਦੇ ਨੇ। ਜਦੋਂ ਗੁਰਮੁਖੀ ਭੁੱਲੀ ਬੈਠੇ ਨੇ, ਉਹ ਤਾਂ ਪੰਜਾਬੀ ਤੱਕ ਭੁੱਲਣ ਨੂੰ ਆਏ ਬੈਠੇ ਨੇ।
ਮੈਂ ਸੁਣ, ਤੂੰ ਤੇਰਾ ਜਨਮ ਕਿੱਥੋਂ ਦਾ ਪਹਿਲਾਂ ਸਹੀ ਹੈ?
ਮੇਰਾ ਜਨਮ ਯੂਪੀ ਦਾ ਹੈ ਜੀ।
ਯੂਪੀ ਦਾ ਨਾ ਤੇਰਾ ਜਨਮ?
ਹਾਂ।
ਤੈਨੂੰ ਉੱਥੇ ਅਹ, ਸਕੂਲ 'ਚ ਕੀ ਪੜਾਇਆ ਤੁਹਾਡੀ ਕਿਹੜੀ ਜਮਾ?
ਸਾਡੀ ਜੋ, ਮੈਂ ਦੇਖੋ ਬਈ, ਮੈਂ ਹੈਗਾ ਯੂਪੀ ਤੋਂ, ਠੀਕ ਹੈ?
ਕਿਹੜੀ ਭਾਸ਼ਾ?
ਸਾਡੀ ਜੋ ਮਾਤਰ ਭਾਸ਼ਾ ਹੈ, ਉਹ ਹੈਗੀ ਸੰਸਕ੍ਰਿਤ, ਤੇ ਸਾਡੇ ਸਕੂਲਾਂ 'ਚ ਪੜ੍ਹਾਈ ਜਾਂਦੀ ਹੈ, ਅੱਜ ਵੀ ਪੜ੍ਹਾਈ ਜਾਂਦੀ ਹੈ।
ਪੜ੍ਹਾਈ ਜਾਂਦੀ ਹੈ ਨਾ? ਅੱਜ ਵੀ ਪੜ੍ਹਾਈ ਹੈ, ਜ਼ਰੂਰੀ ਹੈ ਇਹ।
ਭਾਵੇਂ ਉਹ ਸਰਕਾਰੀ ਸਕੂਲ ਹੈ, ਭਾਵੇਂ ਉਹ ਪ੍ਰਾਈਵੇਟ ਹੈ, ਪਰ ਅੱਜ ਵੀ ਪੜ੍ਹਾਈ ਜਾਂਦੀ ਹੈ।
ਸਾਰਿਆਂ 'ਚ ਇੱਥੇ ਗੁਰਮੁਖੀ ਦਾ ਛੱਡ ਪੰਜਾਬੀ ਵੀ ਨਹੀਂ ਪੜ੍ਹਾਈ ਜਾਂਦੀ।
ਪੰਜਾਬੀ ਵੀ ਨਹੀਂ ਪੜ੍ਹਾਈ ਜਾਂਦੀ, ਦੱਸੋ।
ਅੰਗਰੇਜ਼ੀ ਹਿੰਦੀ, ਅੰਗਰੇਜ਼ੀ ਹਿੰਦੀ। ਸਾਡੇ ਵਾਂਗੂ ਪੰਜਾਬੀ ਬੋਲਿਆ ਕਰੋ, ਸ਼ੁੱਧ ਪੰਜਾਬੀ, ਠੀਕ ਹੈ ਨਾ?
ਪੰਜਾਬੀ ਬੋਲਿਆ ਕਰੋ। ਅਸੀਂ ਤਾਂ ਸਾਡੇ ਕੋਲ ਕਸਟਮਰ ਆਉਂਦੇ, ਅਸੀਂ ਤਾਂ ਪੰਜਾਬੀ 'ਚ ਲੱਗੇ ਰਹਿੰਦੇ, ਭਾਵੇਂ ਅਗਲੇ ਨੂੰ ਸਮਝ ਆਵੇ ਨਾ ਆਵੇ। ਆਪਾਂ ਤਾਂ ਰਹਿੰਦੇ ਦੇਖੋ ਪੰਜਾਬ 'ਚ ਜੀ, ਤਾਂ ਪੰਜਾਬੀ ਨੂੰ ਸਪੋਰਟ ਕਰਦੇ ਹਾਂ।
ਹਾਂ,
ਤਾਂ ਬਈ ਉਹ ਤੁਹਾਨੂੰ ਵੀ ਬੇਨਤੀ ਹੈ, ਆਪਣੀ ਮਾਂ ਬੋਲੀ ਨੂੰ ਸਪੋਰਟ ਕਰੋ, ਬੋਲਣ ਲੱਗੇ ਸੰਗ ਨਾ ਕਰੋ ਬਈ ਕਿ ਯਾਰ ਮੈਂ ਪੰਜਾਬੀ ਬੋਲਦਾ ਚੰਗਾ ਨਹੀਂ ਲੱਗ ਰਿਹਾ। ਬਈ ਬਹੁਤ ਅੱਛੀ ਭਾਸ਼ਾ ਹੈ ਯਾਰ, ਬਹੁਤ ਸੋਹਣੀ ਹੈ।
ਪੰਜਾਬੀ ਬੋਲਿਆ ਕਰੋ, ਠੀਕ ਹੈ।
ਮੈਂ ਬਈ ਜਦੋਂ ਛੇ ਸਾਲਾਂ ਦਾ ਸੀ ਆਇਆ ਸੀ, ਮੈਂ ਸਾਲ 'ਚ ਸਿੱਖ ਲਈ ਸੀ ਬੋਲਣੀ, ਮੈਨੂੰ ਚੰਗੀ ਲੱਗੀ, ਮੈਂ ਤਾਂ ਸਿੱਖੀ।
ਸਾਡੀ ਗੱਲ ਇਹ ਕਿੱਥੋਂ ਛਿੜੀ ਸੀ? ਇੱਥੇ ਜਿਹੜੇ ਕਸਟਮਰ ਆਉਂਦੇ ਹੈਗੇ, ਉਹ ਆਪ ਤਾਂ ਪੰਜਾਬੀ ਬੋਲਦੇ ਹੁੰਦੇ ਹੈਗੇ, ਉਹਨਾਂ ਦੇ ਜਿਹੜੇ ਛੋਟੇ ਛੋਟੇ ਜਵਾਕ ਆ ਉਹ ਸਾਰੇ ਹਿੰਦੀ ਬੋਲਦੇ ਆ।
ਹਿੰਦੀ ਬੋਲਦੇ ਨੇ,
ਸਾਡੀ ਗੱਲ ਉੱਥੋਂ ਛਿੜੀ ਸੀਗੀ। ਉਹਨਾਂ ਦੇ ਮਾਂ ਪਿਓ ਜਿਹੜੇ ਉਹ ਹਿੰ- ਪੰਜਾਬੀ ਹੈਗੇ ਪਿਓਰ, ਠੀਕ ਹੈ, ਤੇ ਉਹਨਾਂ ਦੇ ਪਰ ਛੋਟੇ ਛੋਟੇ ਜਵਾਕ ਜਿਹੜੇ ਉਹ ਸਾਰੇ ਹਿੰਦੀ ਬੋਲਦੇ ਆ, ਉਹ ਵਧੀਆ ਨਹੀਂ ਲੱਗਦਾ।
ਹਿੰਦੀ ਤੇ ਅੰਗਰੇਜ਼ੀ।
ਮੈਂ ਫਿਰ ਇੱਧਰ ਨੂੰ ਕਰੋਗੇ, ਹਾਲੇਲੂਇਆ ਕਰ ਦੇਗੀ।
ਹੈਂ, ਚੱਲੀਏ ਹੁਣ ਘਰਾਂ ਨੂੰ।
ਚੱਲੀਏ ਹੁਣ ਘਰਾਂ ਨੂੰ। ਚਲੋ ਠੀਕ ਹੈ, ਗੁੱਡ ਨਾਈਟ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਚਲੋ ਚੱਲੀਏ ਮੁੰਡਿਓ, ਹੋ ਜਾਓ ਤਿਆਰ।
Good night happy, good night.
ਓਕੇ ਜੀ।
ਇੱਥੇ ਜਿਹੜੇ ਬਹੁਤ ਕਸਟਮਰ ਆਉਂਦੇ ਆ ਬਾਈ, ਠੀਕ ਆ, ਉਹ ਪੰਜਾਬੀ ਹੁੰਦੇ ਆ ਪਿਓਰ, ਗੱਲ ਕਰ ਸਾਡੇ ਨਾਲ ਹਿੰਦੀ 'ਚ ਬੋਲਦੇ ਆ। ਉਹ ਸਾਨੂੰ ਪਹਿਲਾਂ ਹੀ ਆਪ ਹਿੰਦੀ 'ਚ ਬੋਲਦੇ ਆ, ਅੱਗੇ ਅਸੀਂ ਉਹਨਾਂ ਨਾਲ ਪੰਜਾਬੀ 'ਚ ਬੋਲ ਦਿਆਂਗੇ, ਉਹ ਆਪ ਹਿੰਦੀ 'ਚ ਬੋਲਣਗੇ। ਟੁੱਟੀ ਫੁੱਟੀ ਹਿੰਦੀ ਤੋਂ ਪਤਾ ਲੱਗ ਹੀ ਜਾਂਦਾ ਵੀ ਬੰਦੇ ਪੰਜਾਬੀ ਆ, ਜਿਵੇਂ ਮਰਜ਼ੀ ਪਹਿਰਾਵੇ ਤੋਂ ਪਤਾ ਲੱਗ ਜਾਂਦਾ ਨਾ ਉਹਨਾਂ ਨੂੰ, ਐਂ ਹੋ ਜਾਂਦਾ ਵੀ ਇਹ ਹਿੰਦੀ ਹੈਗੇ ਗਾਂਹ ਵਾਲੇ, ਪਰ ਅਸੀਂ ਪੰਜਾਬੀ ਆ, ਪੰਜਾਬੀ 'ਚ ਹੀ ਬੋਲਦੇ ਹੈਗੇ।
ਤੇ ਉਹਨਾਂ ਦੇ ਜਵਾਕ ਤਾਂ ਬੋਲਣੀ ਬੋਲਣੀ ਉਹਨਾਂ ਨੇ, ਤੇ ਉਹਨਾਂ ਨੂੰ ਵੀ ਮਾੜਾ ਇਹ ਗੱਲ ਚੰਗੀ ਵਧੀਆ ਨਹੀਂ ਲੱਗਦੀ। ਤੇ ਪੰਜਾਬੀ ਆ ਨਾ, ਪੰਜਾਬ 'ਚ ਰਹਿੰਦੇ ਆ, ਵਧੀਆ ਪਹਿਲਾਂ ਪੰਜਾਬੀ ਬੋਲੋ, ਭਾਸ਼ਾ ਸਾਰੀਆਂ ਸਿੱਖੋ, ਭਾਸ਼ਾ ਕੋਈ ਨਹੀਂ ਮਾੜੀ, ਪਰ ਆਪਦੀ ਭਾਸ਼ਾ ਨਾ ਭੁੱਲੋ ਜਿਹੜੀ ਹੈਗੀ ਹੈਗੀ। ਕਿਵੇਂ ਇਕੱਲੇ ਹੀ ਖੜਾਂਗੇ? ਕਿੱਧਰ ਗਿਆ ਜੋ?
ਉਹ ਆਏ ਨੀ ਪਤਾ ਨਹੀਂ ਯਾਰ, ਉੱਥੇ ਹੀ ਰਹਿ ਰੂਗੇ ਪਿੱਛੇ ਹੀ। ਮੈਂ ਤਾਂ ਆਪ ਦੇਖੀ ਜਾਂਦਾ ਉਹਨੂੰ।
ਕਿੱਧਰ ਰਹਿ ਗਿਆ? ਟੱਪ ਤਾਂ ਨਹੀਂ ਗਿਆ ਹਰੇ ਹੀ ਆਓ।
ਕੀ ਪਤਾ, ਦੇਖੋ ਆਏ ਤੇ ਪਤਾ ਲੱਗੂ।
ਆਉਣ ਦੇ ਫਿਰ, ਬੈਠੇ ਆ।
ਨਹੀਂ ਫਿਰ ਬੈਠੇ ਆ, ਹੋਰ ਕੀ ਆ, ਲਿਆਓ ਜੀ।
ਕਿੱਧਰ ਰਹਿ ਗਿਆ ਸੀ? ਕਿੱਧਰ ਰਹਿ ਗਿਆ ਸੀ?
ਬੰਦੇ ਛੱਡ ਕੇ ਆਏ।
ਬੰਦੇ ਛੱਡ ਕੇ ਆਇਆ। ਚੱਲ ਫਿਰ ਚੱਲ ਗਏ।
ਛੱਡ ਕੇ ਆਇਆ ਕਿ ਤਾਰ ਕੇ ਆਇਆ?
ਆ ਗਏ ਜੀ ਪਿੰਡ, ਚੱਲੀਏ ਘਰਾਂ ਨੂੰ। ਅੱਗੇ ਤਾਂ ਘਰੇ ਜਵਾਕੜੀਆਂ ਆਈਆਂ ਹੋਈਆਂ ਸੀ, ਜੀ ਲੱਗਿਆ ਰਹਿੰਦਾ ਸੀਗਾ ਉਹਨਾਂ ਨਾਲ, ਦਸ ਮਿੰਟ ਹੱਸ ਖੇਡ ਲੈਂਦੇ ਸੀ। ਉਹ ਵੀ ਟੱਪ ਗਈਆਂ ਪਿੰਡ। ਖਾਈਏ ਰੋਟੀਆਂ। ਹੈਂ ਲੈ ਬਈ, ਮਾਤਾ ਬਾਹਰ ਚ ਖੜੀ ਹੈਗੀ।
ਸੱਚ ਤੱਕ ਆ ਜਾਣਗੇ ਕਾਲੀ ਵਰਗੇ, ਤੜਕੇ ਕਾਲੀ ਵਰਗੇ।
ਕੱਲ ਨੂੰ ਆ ਜਾਣਗੇ ਦੂਜੇ, ਦੂਜੀਆਂ ਭੈਣਾਂ ਕੱਲ ਨੂੰ ਆਇਆ, ਚਾਚੇ ਤਾਏ ਦੀਆਂ ਕੁੜੀਆਂ ਹੋਰ ਕੱਲ ਨੂੰ ਫੇਰ ਰੌਣਕਾਂ ਲੱਗ ਜਾਣਗੀਆਂ ਘਰੇ।
ਅੱਠ ਵਜੇ ਨੂੰ।
ਗੁੱਡ ਨਾਈਟ ਮੰਮੀ, ਸਤਿ ਸ੍ਰੀ ਅਕਾਲ। ਕਹਦੇ ਗੁੱਡ ਨਾਈਟ ਮਾੜੀ ਜੀ,
ਗੁੱਡ ਨਾਈਟ, ਸਤਿ ਸ੍ਰੀ ਅਕਾਲ।
ਉੱਚੀ ਮਾੜਾ। Good night, Sat Sri ਅਕਾਲ ਜੀ ਸਾਰਿਆਂ ਨੂੰ।
Good night. ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚਲੋ ਚੱਲੀਏ। ਪਈ ਨਹੀਂ ਤੂੰ ਅਜੇ ਤੱਕ,
ਕਿੱਥੋਂ ਪਾਏਗੀ?
ਫਿਕਰ ਕਰਦੀ ਐ।
ਹੋਰ ਪੁੱਤ, ਸਾਨੂੰ ਪਤਾ ਹੁੰਦਾ ਹੀ ਹੈ ਕੀ।